ਖੇਤ ਜਾਣਾ, ਮੇਰੀ ਰੋਟੀ ਬੰਨ ਦਿਓ, ਮੋਟਰ ਚੱਲੀ ਜਾਂਦੀ ਆ।
ਬੰਨੀ ਪਈ ਆ ਰੋਟੀ ਤਾਂ। ਮੈਂ ਤੈਨੂੰ ਇੱਕ ਗੱਲ ਕਹਿੰਦੀ ਸੀ।
ਹਾਂ।
ਮਾਂ, ਰੋਟੀ ਪਾ ਦੇ ਮੈਨੂੰ।
ਹਾਂ, ਪਾਉਣੀ ਆ ਪੁੱਤ ਰੋਟੀ ਤੇਰੇ ਵਾਸਤੇ। ਹਾਂ, ਹੁਣ ਹੁਣ ਹੀ ਪਾਉਂਗੀ ਰੋਟੀ।
ਕਿਉਂ?
ਪਿੰਡ ਵਾਲਿਆਂ ਦੀ ਬਹੂ ਆਈ ਸੀ ਰਿਸ਼ਤੇ ਨੂੰ, ਫਿਰ ਤੇਰੀ ਬਹੂ ਪਾ ਕੇ ਦਿਆ ਕਰੂ ਤੈਨੂੰ ਰੋਟੀ।
ਅੱਛਾ, ਠੀਕ ਹੈ, ਫਿਰ ਤਾਂ ਵਧੀਆ ਕਰਤਾ।
ਹਾਂ ਹਾਂ, ਹੋਰ
ਉਹ ਤੁਸੀਂ ਰਿਸ਼ਤੇ ਦੀ ਗੱਲ ਚਲਾਈ ਤਾਂ ਜਾਣਾ, ਮੈਨੂੰ ਤਾਂ ਪੁੱਛ ਲਓ ਪਹਿਲਾਂ। ਪਹਿਲਾਂ ਵਾਲਾ ਕਰਜ਼ਾ ਜੀ ਲੋਟ ਆਇਆ ਪੁੱਤ ਤਾਂ।
ਤੈਨੂੰ ਦੱਸਿਆ ਤਾਂ ਹੈਗਾ ਸੀਗਾ।
ਦੱਸਿਆ ਤੂੰ ਆਖੇ ਹਟਦੀ ਨਹੀਂ ਫਿਰ, ਹਨਾ?
ਓਏ ਬਾਪੂ, ਵਿਆਹ ਤਾਂ ਕਰਾਉਣਾ ਹੀ ਆ ਯਾਰ, ਸਾਲ ਪਹਿਲਾਂ ਕੀ ਸਾਲ ਮਗਰੋਂ ਕੀ, ਉਹ ਮਰੀ ਜਾਂਦਾ ਤੂੰ।
ਪਹਿਲਾਂ ਵਾਲਾ ਕਰਜ਼ਾ ਲਾ ਲਓ ਪੁੱਤ, ਮੈਂ ਤਾਂ ਐ ਵਿਲਕਦਾਗਾ।
ਓਏ ਯਾਰ ਆਪੇ ਲੈਂਦਾ ਬਰੂ ਮਾਤਾ, ਚਲਾ ਤੂੰ ਗੱਲ ਵਿਆਹ ਦੀ।
ਚੱਲ ਜੇ ਤੁਹਾਡੀ ਰਾਇ ਫਿਰ ਮੇਰੀ ਤਾਂ ਰਾਇ ਵਿੱਚ ਹੀ ਆਈ, ਪੁੱਛਣੀ ਨਹੀਂ ਮੇਰੀ।
ਪਹਿਲਾਂ ਸੋਨੇ ਹੀ ਪੁੱਛਿਆ ਸੀ।
ਉਹ ਚਲੋ ਮਰਜ਼ੀ ਕਰ ਲਓ, ਕੋਈ ਨਾ, ਫਿਰ ਚਲਾਓ ਗੱਲ ਫਿਰ। ਜਦੋਂ
ਲੈ ਮਾਂ, ਮੈਨੂੰ ਰੋਟੀ ਪਾ ਦੇ ਫਿਰ, ਕੋਈ ਨਹੀਂ, ਹੁਣ ਤਾਂ ਖਾ ਲਾਂ ਜਿੰਨਾ ਚਿਰ ਖਾਣੀਆਂ, ਫਿਰ ਤਾਂ ਉਹਦੀਆਂ ਪੱਕੀਆਂ ਹੀ ਖਾਊਂ ਮੈਂ।
ਕਾਕਾ ਜੀ ਕੰਮ ਨੂੰ ਵੀ ਹੱਥ ਲਾ ਲਿਆ ਕਰ।
ਓਏ ਯਾਰ ਮੈਥੋਂ ਨਹੀਂ ਹੁੰਦਾ ਯਾਰ ਬਾਪੂ ਕੰਮ ਯਾਰ, ਉਹਨੂੰ ਕਹਿ ਦਿਆ ਕਰ ਵੱਡੇ ਨੂੰ, ਉਹ ਕਰਾ ਦਿਆ ਕਰੂਗਾ।
ਉਹ ਵੱਡਾ ਜਿੰਨਾ ਕੁ ਹੁੰਦਾ ਕਰੀ ਜਾਂਦਾ, ਤੂੰ ਵੀ ਹੱਥ ਲਾ ਲਾ, ਫੇਰ ਹੀ ਰਿਸ਼ਤਾ ਹੋਊ ਤੈਨੂੰ।
ਆ- ਆਪਣੇ ਤੋਂ ਨਹੀਂ ਕੰਮ ਕੁੰਮ ਹੁੰਦਾ, ਰਿਸ਼ਤਾ ਤਾਂ ਹੋਣਾ ਹੀ ਆ ਹੁਣ, ਉਹ ਕੁਵਾਰਾ ਭਾਈ ਰੱਖੇਗਾ ਸਾਰੀ ਉਮਰ।
ਹੋਣਾ ਤੈਨੂੰ ਕੁਮਾਰਾ ਬਿਠਾਈ ਰੱਖੂੰ ਤੈਨੂੰ ਮੈਂ।
ਚੰਗਾ ਮਾਤਾ, ਰੋਟੀ ਪਾ।
ਉਹ ਫਿਰ ਆਇਆ ਨਹੀਂ ਉਹਨਾਂ ਦਾ ਫੋਨ, ਕੀ ਕਹਿੰਦੇ ਉਹ?
ਉਹਨਾਂ ਦਾ ਫੋਨ ਆਇਆ ਸੀਗਾ, ਉਹਨਾਂ ਨਾਲ ਤਾਂ ਗੱਲਬਾਤ ਸਾਰੀ ਪੱਕੀ ਹੋਈ ਪਈ ਆ।
ਹਾਂ। ਅੱਛਾ, ਉਹ ਆਪਾਂ ਵੀ ਮਾੜਾ ਮੋਟਾ ਕੁੜੀ ਦਾ ਪਤਾ ਕਰ ਲਓ।
ਆਹੋ, ਕਰ ਲਿਆ ਪਤਾ ਮੈਂ।
ਕਰ ਲਿਆ?
ਆਹੋ, ਕੁੜੀ ਵਧੀਆ ਪੜ੍ਹੀ ਲਿਖੀ ਆ ਕੁੜੀ,
ਠੀਕ ਹੈ, ਉਹ ਵਧੀਆ ਉਹ ਵਿਚਾਰੇ ਦਾ ਕਰ।
ਸੋਹਣੀ ਆ ਨਾਲੇ ਕੁੜੀ, ਉਹਨਾਂ ਨੇ ਫੋਟੋ ਦਿਖਾਈ ਸੀ।
ਅੱਛਾ, ਫੋਟੋ ਵੀ ਦੇਖ ਲਈ?
ਆਹੋ ਵਧੀਆ ਬਣੀ, ਆਹੋ ਵਧੀਆ ਕੁੜੀ ਕਹਿੰਦੇ।
ਠੀਕ ਹੈ।
ਮੇਰੀ ਗੱਲ ਸੁਣੋ, ਮੈਨੂੰ ਰਮਨ ਨੇ ਦੱਸਿਆ ਸੀਗਾ, ਰਿਸ਼ਤੇ ਦੀ ਗੱਲ ਕਰਦੇ ਸੀ ਮਿੰਟੂ ਦੇ ਤੁਸੀਂ।
ਹਾਂ। ਅੱਛਾ। ਹਾਂ, ਚੱਲੀ ਹੈ ਗੱਲ, ਚਲਾਈ ਹੈ ਤੇਰੀ ਮੰਮੀ ਨੇ।
ਮੇਰੀ ਗੱਲ ਸੁਣੋ, ਜਦੋਂ ਤੁਹਾਨੂੰ ਪਤਾ ਵੀ ਮਿੰਟੂ ਇੰਨਾ ਨਸ਼ਾ ਕਰਦਾ ਹੈਗਾ, ਮੈਨੂੰ ਤਾਂ ਰਮਨ ਨੇ ਦੱਸਿਆ ਹੈਗਾ, ਤੁਸੀਂ ਉਹਦੇ ਰਿਸ਼ਤੇ ਦੀ ਗੱਲ ਚਲਾਈ ਜਾਂਦੇ ਹੋ।
ਹਾਂ ਹਾਂ, ਉਹ ਚਲਾਈ ਆ ਤੇਰੀ ਮਾਂ ਨੇ ਗੱਲ।
ਪਰਤੇ ਕੰਨ ਨਾ ਹਟੀ।
ਓਏ ਕੰਨ ਕੀ ਭਰਨੇ ਉਹਨੇ, ਮੈਨੂੰ ਕਿਹੜਾ ਪਤਾ ਨਹੀਂ, ਮੈਂ ਬੰਗਲਾਦੇਸ਼ ਰਹਿਣਾ, ਮੈਂ ਵੀ ਘਰ ਹੀ ਰਹਿਣਾ।
ਫਿਰ ਤੂੰ ਰਾਤ ਤਾਂ ਪੁੱਛਿਆ ਨਾ ਮੈਨੂੰ।
ਹਾਂ,
ਜਦੋਂ ਮੈਨੂੰ ਦੱਸਿਆ ਉਹਨੇ, ਮੈਂ ਤਾਂ ਖੇਤੋਂ ਆਇਆ ਸੀਗਾ।
ਉਹ ਮੇਰੀ ਗੱਲ ਸੁਣ ਪੁੱਤ, ਤੇਰਾ ਵੀ ਕਰੇ ਹੀ ਆ ਰਿਸ਼ਤਾ।
ਉਹ ਮੈਂ ਕੰਮ ਸਾਰਾ ਕਰਦਾ ਗਾ, ਮੈਂ ਕਿਤੇ ਰਮਨ ਨੂੰ ਉੱਚੀ ਨੀਵੀਂ ਬੋਲਿਆ ਕੋਈ ਗੱਲ?
ਉਹ ਤਾਂ ਤੇਰੀ ਗੱਲ ਠੀਕ ਆ ਪੁੱਤ, ਫੇਰ ਵੀ ਘਰ ਤਾਂ ਉਹਦਾ ਬੰਨਣਾ ਪਊ ਫਿਰ ਵੀ ਆਪਾਂ ਨੂੰ।
ਮੇਰੀ ਗੱਲ ਸੁਣ, ਰਿਸ਼ਤਾ ਤਾਂ ਉਹਨੂੰ ਲੈਣਾ ਹੀ ਪੈਣਾ ਆਪਾਂ ਨੂੰ। ਜਾਂ ਤਾਂ ਭਾਈ ਤੁਸੀਂ ਦੱਸ ਦਿਓ ਵੀ ਕੁਮਾਰਾ ਰੱਖ ਲਓ ਨਾ।
ਹਾਂ, ਰੋਟੀਆਂ ਦੇ
ਓਏ ਮੈਂ ਕਿਹੜਾ ਕਹਿਣਾ ਵੀ ਨਾ ਹੋਵੇ, ਮੈਂ ਉਹਦਾ ਮਾੜਾ ਥੋੜ੍ਹਾ ਸੋਚਦਾ ਗਾ, ਮੇਰਾ ਵੀ ਭਰਾ ਉਹ ਨਾਲ ਦਾ ਜੰਮਿਆ, ਮੈਨੂੰ ਵੀ ਐਂ ਵੀ ਨਸ਼ਾ ਪਤਾ ਛੱਡ ਦੇ, ਕੱਲ੍ਹ ਨੂੰ ਕਲੇਸ਼ ਪਈ ਜਾਊਗਾ, ਚੰਗਾ ਨਹੀਂ ਲੱਗਦਾ।
ਕਲੇਸ਼ ਕੀ ਗੱਲ ਆ ਪੁੱਤ, ਫਿਰ ਉਹ ਸਾਰੇ ਪਰਿਵਾਰ 'ਚ ਗੱਲ ਕਰਦੀ, ਤੈਨੂੰ ਕੱਲੇ ਨੂੰ ਭਖਾਤਾ।
ਉਹਨੇ ਕੋਈ ਗਲਤ ਗੱਲ ਨਹੀਂ ਕਹੀ ਮਾਂ, ਗੱਲ ਨੂੰ ਸੋਚੀਦਾ ਹੁੰਦਾ, ਵਿਚਾਰੀਦਾ ਹੁੰਦਾ। ਤੁਸੀਂ ਰਾਏ ਕਰਦੇ ਆਪਾਂ ਸਾਰੀ ਗੱਲਬਾਤ, ਉਹਦੇ ਉਹਨੂੰ ਕੋਈ ਦਵਾਈ ਦਵੂਈ ਦਵਾਉਂਦੇ, ਨਸ਼ਾ ਛਡਾਉਂਦੇ ਉਹਦਾ, ਫੇਰ ਹੀ ਚੰਗੇ ਲੱਗਦੇ ਆਪਾਂ ਵਿਆਹ ਕਰਦੇ।
ਕੋਈ ਨਾ ਛੱਡ ਦੂ ਨਸ਼ਾ।
ਛੱਡ ਦੂ ਰਸਾ, ਅੱਗੇ ਬਹੁਤ ਛੱਡਿਆ ਪੁੱਤ।
ਹਾਂ ਹਾਂ, ਅੱਗੇ ਤਾਂ ਤੁਹਾਡੇ ਕਹਿਣ ਤੋਂ ਨਹੀਂ ਤੁਹਾਡੀ ਪੂਰੀ ਮੰਨ ਲਈ।
ਉਹ
ਵੀਹ ਵਾਰੀ ਇਹਨੂੰ ਸੈਂਟਰ 'ਚ ਕਾਤਾ, ਕਿੰਨੇ ਉਹਨੇ ਪੈਸੇ ਖਰਾਬ ਕਰਤੇ, ਛੱਡ ਦੂਗਾ ਨਸ਼ਾ।
ਉਹ ਪੁੱਤ ਵਿਆਹ ਤੋਂ ਬਾਅਦ ਕਈ ਸੁਧਰ ਵੀ ਜਾਂਦੇ ਆ।
ਕਿਉਂ ਕੁੜੀਆਂ ਨਸ਼ਾ ਛਡਾਊ ਸੈਂਟਰ ਨੇ ਗੀਆਂ।
ਉਹ ਨਹੀਂ ਪੁੱਤ, ਫਰਕ ਪੈ ਜਾਂਦਾ ਵਿਆਹ ਤੋਂ ਬਾਅਦ।
ਮੈਨੂੰ ਵੀ ਐਂ ਲੱਗਦਾ ਸੀ, ਮੈਂ ਵੀ ਰਮਨ ਨੂੰ ਐਂ ਕਿਹਾ ਸੀਗਾ, ਪਰ ਉਹਨੇ ਮੈਨੂੰ ਗੱਲ ਦੱਸੀ, ਦਿਮਾਗ 'ਚ ਗੱਲ ਬੈਠ ਗਈ।
ਅੱਛਾ।
ਜਦੋਂ ਬੇਗਾਨੀ ਧੀ ਦੁਖੀ ਹੁੰਦੀ ਆ ਨਾ, ਉਦੋਂ ਪਤਾ ਲੱਗਦਾ ਅਗਲੇ ਦੇ ਮਾਂ ਪਿਓ ਤੇ ਕਿਵੇਂ ਬੀਤਦੀ ਆ। ਮਸਾਂ ਅਗਲਾ ਵਿਆਹ ਕਰਦਾ, ਢਿੱਡ ਪਿੱਟ ਬੰਨ੍ਹ ਕੇ, ਸਾਰੀ ਉਮਰ ਕਰਜ਼ਾ ਨਹੀਂ ਉਤਰਦਾ ਕੁੜੀ ਦੇ ਪਿਓ ਤੋਂ।
ਨਹੀਂ, ਉਹ ਤਾਂ ਤੇਰੀ ਗੱਲ ਠੀਕ ਹੈ ਪੁੱਤ।
ਗੱਲਾਂ ਮਾਰਦੇ ਹੋ।
ਫਿਰ ਕੀ ਹੱਲ ਕਰੀਏ?
ਹੁਣ ਤੂੰ ਦੱਸ ਦੇ।
ਜਵਾਬ ਦੇ ਦਿਓ ਉਹਨੂੰ, ਮੈਂ ਤਾਂ ਕਹਿਣਾ ਜਿਹੜੇ ਕਰਾਉਂਦੇ ਹੈਗੇ, ਕਹ ਭਈ ਸਾਡਾ ਤਾਂ ਨਸ਼ਾ ਕਰਦਾ।
ਐਂ ਕਿਵੇਂ ਜਵਾਬ ਦੇ ਦੇਗੇ ਫਿਰ ਹੁਣ ਅਸੀਂ?
ਉਹ ਮਸਾਂ ਦਾ ਰਿਸ਼ਤੇ ਵਾਲੇ ਆਏ ਆ।
ਮੈਂ ਕਿੰਨਾ ਕੁ ਚਿਰਾਂਗੀ, ਉਹਨੂੰ ਰੋਟੀ ਕੌਣ ਦੇਊਗਾ? ਤੂੰ ਤਾਂ ਕਹਿਤਾ ਜਵਾਬ ਦੇ ਦੇ ਮਗਰ ਲੱਗ ਕੇ ਉਹਦੇ।
ਤੁਸੀਂ ਨਾ ਮੰਨਿਓ ਕਿਸੇ ਦੀ।
ਜੋ ਵਗ ਜਾ।
ਦੇਖ ਲਾ, ਰਹੀ ਨਹੀਂ।
ਰਾਜੀ ਨਹੀਂ ਇਹ ਤਾਂ ਢਿੱਡੋਂ।
ਹਾਂ, ਤਾਂ ਹੀ ਤਾਂ ਕਹਿੰਦੇ ਆ ਭਰਤੇ ਕੰਨ ਮੁੰਡੇ ਦੇ।
ਹੋਰ ਚੱਲ ਤੂੰ ਛੇਤੀ ਕੰਮ ਨਿਬੇੜ, ਕਰੀਏ ਰਿਸ਼ਤਾ ਉਹਦਾ ਆਪਾਂ।
ਦੋ ਤਿੰਨ।
ਨਾ ਮੇਰੀ ਗੱਲ ਸੁਣ ਨੀ, ਲਾਈ ਦਿੱਤੀਆਂ ਉਂਗਲਾਂ ਮੁੰਡੇ ਨੂੰ ਹੈ।
ਕੀ ਹੋ ਗਿਆ ਮੰਮੀ? ਮੈਂ ਕੀ ਕਿਹਾ?
ਉਹਦੇ ਆਈ ਤੋਂ ਬਾਹਲੀ ਤਰਨ ਮਰੜ ਜੀ ਕਰੀ ਨਾ ਤੇ ਕੰਧ ਕੱਢ ਦੂੰ ਵਿਚਾਲੇ, ਅੱਡ ਕਰ ਦੂੰ।
ਮੰਮੀ, ਇੱਥੇ ਲੋਕਾਂ ਨੂੰ ਕਹਿੰਦੇ ਹੁੰਦੇ ਨਾ ਵੀ ਨੂੰਹਾਂ ਅੱਡ ਕਰਾਉਂਦੀਆਂ ਨੇ, ਤੂੰ ਇੱਥੇ ਮਾਂ ਹੋ ਕੇ ਅੱਡ ਕਰਾਈ ਜਾਂਦੀ ਐ। ਨਾਲੇ ਅਸੀਂ ਅੱਡ ਹੋਣ ਵਾਲੀ ਤਾਂ ਗੱਲ ਹੀ ਨਹੀਂ ਕੀਤੀ। ਮੈਂ ਤਾਂ ਸਿਰਫ ਇਹ ਕਿਹਾ ਵੀ ਕਿਸੇ ਧੀ ਦੀ ਜ਼ਿੰਦਗੀ ਖਰਾਬ ਨਾ ਕਰੋ।
ਮੇਰੀ ਗੱਲ ਸੁਣ, ਸਭ ਦੀ ਨਸ਼ੇ ਕਰ ਕਰਕੇ ਸੁਧਰੇ ਹੋਏ ਹੈਗੇ, ਇਹ ਕੋਈ ਕੱਲਾ ਨਹੀਂ ਕਰਦਾ, ਸੁਧਰ ਜੂ ਬਥੇਰਾ।
ਇਹ ਤੁਹਾਡਾ ਮਾਂ ਪਿਓ ਦਾ ਵਹਿਮ ਹੁੰਦਾ, ਦੇਖ ਲਓ ਉਦੋਂ ਜ਼ਿਆਦਾ ਕਰਨ ਲੱਗ ਜੂ। ਮੈਂ ਤਾਂ ਕੀ ਕਹਿਨੀ ਆ।
ਦੋ ਦਿਨਾਂ ਚ ਵਿਆਹ ਕੇ ਲਿਆਉਣ ਵਾਲੇ ਮੁੰਡਾ, ਠੀਕ ਆ
ਉਹ ਗੱਲ ਸੁਣ, ਰੋਟੀ ਦੇ ਪਾ ਕੇ।
ਹਾਂਜੀ। ਰੋਟੀ ਬਸ ਮੈਂ ਬਣਾਉਣੀ ਆ, ਪੰਜ ਮਿੰਟਾਂ 'ਚ ਮੈਂ ਫੜਾ ਦਿੰਦੀ ਆ ਤੁਹਾਨੂੰ।
ਪੰਜ ਮਿੰਟਾਂ ਮੁੰਟਾਂ ਚ ਨਹੀਂ, ਮੈਨੂੰ ਨਾ ਰੋਟੀ ਜਦੋਂ ਮੈਂ ਕਹਿ ਦਿਆ ਕਰਾਂ ਨਾਲ ਦੀ ਨਾਲ ਫੜਾ ਦਿਆ ਕਰ।
ਨਾ? ਹਜੇ ਰੋਟੀ ਬਣਾਈ ਨਹੀਂ ਗਈ?
ਮੰਮੀ, ਮੈਂ ਭਾਂਡੇ ਜੇ ਧੋਣ ਲੱਗ ਗਈ ਸੀਗੀ ਤਾਂ।
ਦਸ ਤਾਂ ਵੱਜੇ ਪਏ ਆ, ਅੱਠ ਵਜੇ ਨੂੰ ਰੋਟੀ ਖਾ ਲੈਂਦਾ ਸੀ ਇਹ।
ਭਾਂਡੇ ਧੋਣ ਲੱਗ ਗਈ ਸੀ।
ਇੱਥੇ ਹੀ
ਇਹਦੇ ਪੈਣ ਵਾਲੀਆਂ ਇਹਦੇ ਹੋਰ ਨਹੀਂ, ਮੈਨੂੰ ਕੁਛ ਹੋਰ ਨਾ ਨਿਕਲ ਜੇ ਮੂੰਹ ਚੋਂ ਐਵੇਂ। ਰੋਟੀ ਬਣਾ ਦੇ ਚੁੱਪ ਕਰਕੇ, ਮੈਂ ਤੈਨੂੰ ਦੱਸਾਂ।
ਆ ਦੋ ਕੰਮਾਂ ਤੇ ਸੂਆ ਸਲਾਈ ਨਹੀਂ ਤੇਰੀ ਮੁੱਕਦੀ।
ਮੰਮੀ, ਇਹਨਾਂ ਦਾ ਨਸ਼ਾ ਜਿਹਾ ਕੀਤਾ ਸੀ ਨਾ, ਉਹਨੂੰ ਕੁਛ ਨਹੀਂ ਪਤਾ ਲੱਗਦਾ ਬੋਲਣ।
ਐ ਤੂੰ ਦੱਸੇਂਗੀ ਮੈਨੂੰ ਹੁਣ ਹੈ ਵੀ ਮੇਰਾ ਨਸ਼ਾ ਕੀਤਾ ਕਿ ਨਹੀਂ ਕੀਤਾ? ਹੁਣ ਚਾਪੜੇ ਖਾਲੀ, ਮੈਂ ਤੈਨੂੰ ਦੱਸਾਂ।
ਕਿਹਨੇ ਲੈ ਕੇ ਦਿੱਤਾ ਸੀ ਨਸ਼ਾ ਇਹਨੂੰ?
ਉੱਥੋਂ ਲੈ ਯੂ ਪੇਕਿਆਂ ਤੋਂ, ਤਾਂ ਕਹਿੰਦੀ ਐ।
ਸਿੱਧਾ ਹੀ ਕਹਿਤਾ ਇਹਦਾ ਨਸ਼ਾ ਕੀਤਾ ਹੋਇਆ ਸੀ।
ਬੰਦਿਆਂ ਵਾਂਗੂ ਰੋਟੀ ਲਾ ਦੇ, ਡੁਸਕ ਜਾਣਾ ਇੱਥੇ, ਦੋ ਮਰੂ ਥਾਪੜੇ ਨਹੀਂ।
ਇਹ ਗੱਲਾਂ ਕਰਦੀ ਆ, ਲੱਗ ਜੂਗੀ ਡੁਸਕਣ ਇੱਥੇ। ਬਣਾ ਦੇ ਰੋਟੀ ਜਾ ਕੇ।
ਉਹ ਗੱਲ ਸੁਣ,
ਹਾਂਜੀ।
ਨਮਾਰੀ ਦੀ ਚਾਬੀ ਦੇ ਮੈਨੂੰ।
ਤੁਸੀਂ ਕੀ ਕਰਨੀ ਹੈ ਚਾਬੀ?
ਕਿਉਂ ਚਾਬੀ ਦੇ ਦੇ, ਤੈਨੂੰ ਕੀ ਹੁੰਦਾਗਾ?
ਉਹ 'ਚ ਤਾਂ ਮੇਰਾ ਸੋਨਾ ਪਿਆ ਗਾ, ਉਹ ਨਹੀਂ ਮੈਂ ਚਾਬੀ ਦਿੰਦੀ ਗੀ ਤੁਹਾਨੂੰ।
ਅੱਛਾ, ਤੇਰਾ ਸੋਨਾ ਪੈ ਗਿਆ, ਵਿਆਹ ਕੇ ਲਿਆਇਆ ਤੈਨੂੰ, ਚਾਬੀ ਦੇ ਦੇ ਬੰਦਿਆਂ ਵਾਂਗੂ।
ਤੁਸੀਂ ਨਾਲ ਨਸ਼ਾ ਕਰਦੇ ਹੋ, ਕੀ ਪਤਾ ਕੀ ਵੇਚ ਦੋ ਉਹ ਤੋਂ ਚੱਕ ਕੇ।
ਅੱਛਾ, ਹੁਣ ਤੂੰ ਮੈਨੂੰ ਮੱਤਾਂ ਦੇਗੀ ਹੈ ਵੀ ਮੈਂ ਚ- ਕੀ ਵੇਚਾਂ ਕੀ ਕਰਨਾ ਹੈ। ਚਾਬੀ ਫੜਾਉਣੀ ਆ ਕਿ ਨਹੀਂ ਬੰਦਿਆਂ ਵਾਂਗੂ ਦੱਸ ਦੇ।
ਨਹੀਂ, ਮੈਂ ਚਾਬੀ ਨਹੀਂ ਦੇਣੀ ਤੁਹਾਨੂੰ।
ਦੇਣੀ ਨਹੀਂ?
ਨਹੀਂ, ਮੈਂ ਚਾਬੀ ਨਹੀਂ ਦੇਣੀ ਤੁਹਾਨੂੰ।
ਤੂੰ ਮੈਨੂੰ ਖਾਏਗੀ ਲੱਗਦਾ ਮੈਨੂੰ, ਚਾਬੀ ਨਹੀਂ ਦਿੰਦੀ ਤੂੰ।